ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਕੱਲ੍ਹ ਆਪਾਂ ਗਾਵੇ ਕੋ ਤਾਨ ਵਾਲੀ ਤੀਸਰੀ ਪੌੜੀ ਦੇ ਅਰਥ ਕੀਤੇ, ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਦੱਸਿਆ ਕਿ ਹੁਕਮੀ ਹੁਕਮ ਚਲਾਏ ਰਾਹ, ਕਿ ਪਰਮਾਤਮਾ ਦਾ ਜਿਹੜਾ ਹੁਕਮ ਆ ਉਹ ਉਸ ਪਰਮਾਤਮਾ ਨੇ ਹੀ ਇੱਕ ਹੁਕਮ ਦਾ ਸੱਚਾ ਰਾਹ ਚਲਾਇਆ ਹੋਇਆ ਹੈ। ਉਹਦੇ ਵਿੱਚ ਅਨੇਕਾਂ ਤਰ੍ਹਾਂ ਦੇ ਜੀਵ ਜਿਹੜੇ ਆ, ਉੱਤਮ ਨੀਚ ਸਾਰੇ ਹੈ ਨੇ, ਅਤੇ ਇਹਨਾਂ ਸਾਰਿਆਂ ਵੱਲੇ ਵੇਖ ਕੇ ਉਹ ਪਰਮਾਤਮਾ ਨਾ ਝੂਰਦਾ ਹੈ ਅਤੇ ਨਾ ਹੀ ਬਹੁਤਾ ਪ੍ਰਸੰਨ ਹੁੰਦਾ ਹੈ, ਭਾਵ ਕਿ ਉਹ ਬੇਪਰਵਾਹ ਰਹਿੰਦਾ ਹੈ, ਸ੍ਰਿਸ਼ਟੀ ਨੂੰ ਸਾਜ ਕੇ ਵੀ ਉਹਦੇ ਵੱਲੋਂ ਬੇਪਰਵਾਹ ਹੈ। ਅੱਜ ਆਪਾਂ ਚੌਥੀ ਪੌੜੀ ਦੇ ਅਰਥ ਕਰਾਂਗੇ, ਜਿਹਦੇ ਵਿੱਚ ਗੁਰੂ ਸਾਹਿਬ ਨੇ ਜਿਵੇਂ ਆਪਾਂ ਪਹਿਲੀ ਪੌੜੀ ਦੇ ਅਰਥ ਕੀਤੇ ਸੀ ਨਾ ਕਿ ਪਰਮਾਤਮਾ ਦੀ ਪ੍ਰਾਪਤੀ ਦੇ ਲਈ ਮਨ ਦੀ ਸੁਚਮਤਾ ਜਾਂ ਮਨ ਦਾ ਚੁੱਪ ਰਹਿਣਾ ਜਾਂ ਭੁੱਖੇ ਰਹਿਣਾ, ਇੱਦਾਂ ਆਪਾਂ ਵੀ ਜਾਂ ਬੜੀਆਂ ਸਿਆਣਪਾਂ ਹੋਣ ਅਤੇ ਕੀ ਪਰਮਾਤਮਾ ਨੂੰ ਪਾਇਆ ਜਾ ਸਕਦਾ। ਇੱਥੇ ਵੀ ਇੱਦਾਂ ਹੀ ਗੁਰੂ ਸਾਹਿਬ ਨੇ ਅੱਜ ਦੱਸਿਆ ਵਾ ਇਹ ਜਿਹੜੀਆਂ ਪੰਕਤੀਆਂ ਹੈਗੀਆਂ ਇਹਨਾਂ ਦੇ ਵਿੱਚ। ਉਹ ਤੋਂ ਪਹਿਲਾਂ ਜਿਹੜੀ ਪਹਿਲੀ ਪੰਕਤੀ ਆ ਸਾਚਾ ਸਾਹਿਬ, ਕਿ ਜਿਹੜਾ ਪਰਮਾਤਮਾ, ਸਾਹਿਬ ਦਾ ਅਰਥ ਹੁੰਦਾ ਮਾਲਕ, ਕਿ ਪਰਮਾਤਮਾ ਸੱਚਾ ਹੈ ਹੋਂਦ ਵਾਲਾ, ਸੱਚ ਦਾ ਅਰਥ ਹੁੰਦਾ ਹੋਂਦ ਵਾਲਾ, ਜਿਹਦੀ ਸਦਾ ਹੀ ਹੋਂਦ ਆ, ਕਿ ਉਹ ਪਰ ਮਾਲਕ ਜੀ ਸੱਚਾ ਹੈ, ਉਹਦੀ ਸਦਾ ਹੀ ਹੋਂਦ ਹੈ, ਸਾਚ ਨਾਏ, ਠੀਕ ਆ। ਤੇ ਉਹਦਾ ਜਿਹੜਾ ਨਿਯਮ ਆ, ਇਹਦਾ ਵਿਦਵਾਨਾਂ ਨੇ ਦੋ ਤਰ੍ਹਾਂ ਦੇ ਅਰਥ ਕੀਤੇ ਆ। ਇੱਕ ਨੇ ਕੀਤੇ ਆ ਕਈਆਂ ਨੇ ਨਿਯਮ, ਕਈਆਂ ਨੇ ਕੀਤੇ ਆ ਵੀ ਨਿਆਂ ਕਰਨ ਵਾਲਾ, ਇਨਸਾਫ, ਠੀਕ ਆ। ਜੇ ਆਪਾਂ ਦੋਨੋਂ ਹੀ ਲੈ ਲਈਏ ਤੇ ਇਹ ਵੀ ਗੱਲ ਸੱਚ ਆ ਕਿ ਪਰਮਾਤਮਾ ਜਿਹੜਾ ਉਹ ਹਰੇਕ ਨਾਲ ਨਿਆਂ ਕਰਦਾ ਵਾ, ਠੀਕ ਹੈ। ਜਦੋਂ ਆਪਾਂ ਆਸਾ ਕੀ ਵਾਰ ਦੇ ਵਿੱਚ ਪੜ੍ਹਦੇ ਹਾਂ, ਉੱਥੇ ਸੱਚੋ ਹੀ ਸੱਚ ਨਿਬੜੈ, ਕਿ ਪਰਮਾਤਮਾ ਇੱਥੇ ਵੀ ਅਤੇ ਉੱਥੇ ਵੀ ਸੱਚ ਦਾ ਹੀ ਨਿਤਾਰਾ ਕਰਦਾ ਵਾ, ਠੀਕ ਆ। ਅਤੇ ਦੂਸਰਾ ਜੇ ਕਰ ਲਈਏ ਨਿਯਮ, ਕਿ ਪਰਮਾਤਮਾ ਜਿਹੜਾ ਸਾਰਾ ਜਿਹਦੇ ਥਾਈਂ ਹੁਕਮ ਜਿੱਥੇ ਜਿਹਦਾ ਸਾਰਾ ਚੱਲ ਰਿਹਾ ਹੈ, ਕਿ ਉਹ ਮਾਲਕ ਹੈ ਸਾਰਿਆਂ ਦਾ, ਅਤੇ ਸਾਚ ਨਾਏ ਉਹਦਾ ਨਾਮ ਵੀ ਸੱਚਾ ਹੈ, ਭਾਵ ਕਿ ਨਿਯਮ ਉਹਦਾ ਸਦਾ ਅਟਲ ਰਹਿਣ ਵਾਲਾ ਹੈ, ਠੀਕ ਹੈ। ਅਤੇ ਭਾਖਿਆ ਭਾਉ ਅਪਾਰ, ਭਾਖਿਆ ਦਾ ਅਰਥ ਹੁੰਦਾ ਜਿੱਦਾਂ ਆਪਾਂ ਪੁਰਾਤਨ ਗ੍ਰੰਥਾਂ ਦੇ ਵਿੱਚ ਪੜ੍ਹਦੇ ਹਾਂ ਨਾ, ਆਪਾਂ ਨੂੰ ਇੱਕ ਸ਼ਬਦ ਮਿਲੂਗਾ ਸੰਤ ਭਾਖਾ, ਕਿ ਸੰਤਾਂ ਦੀ ਬੋਲੀ ਜਿਹਨੂੰ ਕਹਿ ਦਿੰਦੇ, ਠੀਕ ਆ। ਭਾਖਾ ਦਾ ਅਰਥ ਹੁੰਦਾ ਬੋਲੀ ਜਾਂ ਭਾਸ਼ਾ, ਅਤੇ ਭਾਖਿਆ ਇੱਥੇ ਸ਼ਬਦ ਵਰਤਿਆ ਗੁਰੂ ਨਾਨਕ ਸਾਹਿਬ ਨੇ, ਜਿਹਦਾ ਅਰਥ ਹੈਗਾ ਬੋਲੀ, ਠੀਕ ਆ। ਭਾਉ ਦਾ ਅਰਥ ਹੁੰਦਾ ਵਾ ਪ੍ਰੇਮ, ਪਿਆਰ। ਅਪਾਰ ਦਾ ਅਰਥ ਹੁੰਦਾ ਵਾ ਜਿਹਦਾ ਕੋਈ ਪਾਰਾਵਾਰ ਨਹੀਂ, ਠੀਕ ਆ। ਜਦੋਂ ਪੱਪੇ ਕੰਨਾ ਰਾਰਾ ਪਾਰ ਆਵੇਗਾ, ਉਹਦਾ ਅਰਥ ਹੁੰਦਾ ਕਿ ਜਿਹਦਾ ਕੋਈ ਕਿਨਾਰਾ ਹੈਗਾ ਵਾ, ਜਿਹਦਾ ਕੋਈ ਪਾਰਲਾ ਬੰਨਾ ਹੈਗਾ। ਜਦੋਂ ਐੜਾ ਅਗੇਤਰ ਲੱਗ ਜਾਂਦਾ, ਉਹਦਾ ਮਤਲਬ ਹੁੰਦਾ ਕਿ ਪਰਮਾਤਮਾ ਜਿਹੜਾ ਬੇਅੰਤ ਆ, ਠੀਕ ਆ। ਇਹ ਅਰਥ ਕੀਤਾ ਵਿਦਵਾਨਾਂ ਨੇ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਿਹੜਾ ਪਰਮਾਤਮਾ ਸੱਚਾ ਹੈ ਨਾ, ਜਿਹਦਾ ਨਿਯਮ ਸੱਚਾ ਹੈ, ਉਹਦੀ ਜਿਹੜੀ ਬੋਲੀ ਆ ਉਹ ਪ੍ਰੇਮ ਵਾਲੀ ਆ।
ਹੈ ਬੇਅੰਤ ਆ, ਪਰ ਪਰਮਾਤਮਾ ਸਾਡੀ ਪ੍ਰੇਮ ਦੀ ਬੋਲੀ ਨੂੰ ਸਮਝਣ ਵਾਲਾ ਵਾ, ਪ੍ਰੇਮ ਕਰਕੇ ਉਹ ਜਾਣਿਆ ਜਾਂਦਾ ਵਾ। ਠੀਕ ਆ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਆਖੇ ਮੰਗੇ ਦੇਹ ਦੇਹ ਦਾਤ ਕਰੇ ਦਾਤਾਰ। ਐਸੇ ਮਾਲਕ ਤੋਂ ਜਿਹੜਾ ਸਾਰਿਆਂ ਨੂੰ ਪ੍ਰੇਮ ਕਰਨ ਵਾਲਾ ਤੇ ਪ੍ਰੇਮ ਦੀ ਬੋਲੀ ਸਮਝਦਾ ਵਾ, ਉਹਨਾਂ ਸਾਰਿਆਂ ਨੂੰ ਸਾਰੇ ਉਹ ਤੋਂ ਹੀ ਦਾਤਾਂ ਮੰਗਦੇ ਆ। ਆਖੇ ਮੰਗੇ ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਕਿ ਉਹ ਪਰਮਾਤਮਾ ਕੀ ਆ? ਦਾਤਾਰ ਆ, ਸਾਰੀਆਂ ਦਾਤਾਂ ਦਾ ਮਾਲਕ ਆ, ਉਹ ਸਾਰੇ ਖਜ਼ਾਨੇ ਦਾ ਮਾਲਕ ਆ। ਠੀਕ ਆ, ਉਹ ਉਹ ਹੀ ਸਾਰਿਆਂ ਨੂੰ ਦਾਤਾਂ ਦੇਣ ਵਾਲਾ। ਤੇ ਫਿਰ ਸਾਰੇ ਜਣੇ ਉਹ ਤੋਂ ਹੀ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ, ਸਾਰੇ ਜਣੇ ਉਹ ਤੋਂ ਮੰਗਦੇ ਆ। ਹੁਣ ਜਦੋਂ ਉਹ ਤੋਂ ਸਾਰੇ ਜਣੇ ਦਾਤਾਂ ਮੰਗਦੇ ਆ ਤੇ ਫਿਰ ਗੁਰੂ ਨਾਨਕ ਸਾਹਿਬ ਜੀ ਅੱਗੇ ਕਹਿੰਦੇ ਨੇ ਕਿ ਫੇਰ ਕੇ ਅੱਗੇ ਰੱਖੀਏ ਜਿਤ ਦਿਸੇ ਦਰਬਾਰ, ਕਿ ਉਸ ਪਰਮਾਤਮਾ ਅੱਗੇ ਕਿਹੜੀ ਭੇਟਾ ਰੱਖੀ ਜਾਵੇ, ਕਿਉਂਕਿ ਸਾਰੀਆਂ ਦਾਤਾਂ ਉਹ ਦੇਣ ਵਾਲਾ। ਹੁਣ ਸਵਾਲ ਇੱਥੇ ਪੈਦਾ ਹੁੰਦਾ ਕਿ ਦਾਤਾਂ ਦੇਣ ਵਾਲਾ ਵਾ ਪਰਮਾਤਮਾ, ਲੈ ਰਹੇ ਹਾਂ ਅਸੀਂ ਉਹ ਤੋਂ ਦਾਤਾਂ, ਉਹਦੇ ਵਿੱਚੋਂ ਕੋਈ ਦਾਤ ਦੇ ਕੇ ਪਰਮਾਤਮਾ ਜਾਂ ਗੁਰੂ ਅੱਗੇ ਅਰਪਣ ਕਰੀਏ ਤੇ ਕਹੀਏ ਕਿ ਪਰਮਾਤਮਾ ਦੀ ਸਾਨੂੰ ਪ੍ਰਾਪਤੀ ਹੋ ਜਾਵੇ ਜਾਂ ਪਰਮਾਤਮਾ ਸਾਡੇ 'ਤੇ ਖੁਸ਼ ਹੋ ਜਾਵੇ। ਤੇ ਗੁਰੂ ਸਾਹਿਬ ਸਵਾਲ ਪੈਦਾ ਕਰਦੇ ਆ, ਇੱਕ ਸਵਾਲ ਪੁੱਛਦੇ ਆ ਜਗਿਆਸੂ ਮਨ ਹੋ ਕੇ ਕਿ ਫੇਰ ਕੇ ਅੱਗੇ ਰੱਖੀਏ, ਕਿ ਕਿਹੜੀ ਚੀਜ਼ ਉਸ ਪਰਮਾਤਮਾ ਦੇ ਅੱਗੇ ਭੇਟਾ ਰੱਖੀ ਜਾਵੇ, ਜਿਤ ਦਿਸੇ ਦਰਬਾਰ, ਜਿਸ ਨਾਲ, ਜਿਤ ਦਾ ਅਰਥ ਹੁੰਦਾ ਕਿ ਜਿਸ ਨਾਲ ਉਸ ਪਰਮਾਤਮਾ ਦਾ ਮੈਨੂੰ ਸੋਹਣਾ ਮੁਖ ਦਿਸੇ, ਭਾਵ ਕਿ ਉਹਦੇ ਦਰਸ਼ਨ ਦਿਦਾਰੇ ਹੋਣ। ਠੀਕ ਆ। ਅੱਗੇ ਫਿਰ ਗੁਰੂ ਸਾਹਿਬ ਜੀ ਦੂਸਰਾ ਸਵਾਲ ਕਰਦੇ, ਕਹਿੰਦੇ ਮੋਹ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ, ਕਿ ਮੈਂ ਆਪਣੇ ਮੂੰਹ ਤੋਂ ਕਿਹੋ ਜਿਹੇ ਬੋਲ ਬੋਲਾਂ ਕਿ ਜਿਹਦੇ ਨਾਲ ਜਿਹੜਾ ਵਾ ਉਹ ਪਰਮਾਤਮਾ ਦੀ ਮੈਨੂੰ ਪ੍ਰਾਪਤੀ ਹੋਵੇ, ਭਾਵ ਕਿ ਪਰਮਾਤਮਾ ਮੇਰੇ ਵੱਲ ਹੋਵੇ। ਠੀਕ ਆ। ਪਹਿਲੇ ਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਕਿਹੜਾ ਪਦਾਰਥ ਅਰਪਣ ਕਰਾਂ, ਦੂਜੇ ਦੇ ਵਿੱਚ ਉਹਨਾਂ ਇਹ ਕਿਹਾ ਵਾ ਵੀ ਕਿਹੜਾ ਬੋਲ ਬੋਲਾਂ। ਠੀਕ ਆ। ਫਿਰ ਉਹ ਅੱਗੇ ਗੁਰੂ ਨਾਨਕ ਸਾਹਿਬ ਜੀ ਹੱਲ ਦੱਸਦੇ ਆ। ਠੀਕ ਆ। ਅੱਗੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਠੀਕ ਆ। ਪਰਮਾਤਮਾ ਦਾ ਕਹਿੰਦਾ ਜਿਹੜਾ ਨਾਮ ਆ ਨਾ ਸੱਚਾ, ਉਹਨੂੰ ਅੰਮ੍ਰਿਤ ਵੇਲੇ ਧਿਆਉਣਾ ਚਾਹੀਦਾ। ਉੱਦਾਂ ਆਪਾਂ ਪੜ੍ਹਦੇ ਹਾਂ ਗੁਰਬਾਣੀ ਦੇ ਵਿੱਚ ਆਠ ਪਹਿਰ ਹੈ ਨਾ, ਊਠਤ ਬੈਠਤ ਸੋਵਤ ਨਾਮ ਕਹੋ ਨਾਨਕ ਜਨ ਕੈ ਸਦ ਕਾਮ। ਠੀਕ ਆ। ਜਦੋਂ ਆਪਾਂ ਪ੍ਰਭਾਤੀ ਰਾਗ ਦੇ ਵਿੱਚ ਪੜ੍ਹਦੇ ਹਾਂ ਤਾਂ ਗੁਰੂ ਸਾਹਿਬ ਜੀ ਕਹਿੰਦੇ ਨਾਉ ਪ੍ਰਭਾਤੈ ਸ਼ਬਦ ਧਿਆਈਐ ਛੋਡੋ ਦੁਨੀ ਪ੍ਰੀਤਾ। ਗੁਰਬਾਣੀ ਦੇ ਵਿੱਚ ਬਹੁਤ ਥਾਈਂ ਜਿਹੜਾ ਵਾ ਨਾ ਮਹਾਨਤਾ ਵਾ ਉਹ ਅੰਮ੍ਰਿਤ ਵੇਲੇ ਦੀ ਦਿੱਤੀ ਆ। ਹਾਲਾਂਕਿ ਬਾਣੀ ਕਿਤੇ ਵੀ ਸਿੱਖ ਪੜ੍ਹ ਸਕਦਾ, ਪਰ ਇਹ ਸਾਨੂੰ ਇੱਕ ਗੁਰੂ ਸਾਹਿਬ ਵੱਲੋਂ ਵੀ ਅਤੇ ਸਿੱਖ ਰਹਿਤ ਮਰਿਆਦਾ ਦੇ ਵਿੱਚ ਵੀ ਅਤੇ ਰਹਿਤਨਾਮਿਆਂ ਦੇ ਵਿੱਚ ਵੀ, ਜਿੱਦਾਂ ਭਾਈ ਗੁਰਦਾਸ ਦੀ ਆਪਾਂ ਉਹ ਪੜ੍ਹਦੇ ਹਾਂ ਨਾ ਜਦੋਂ ਪਹਿਲੀ ਵਾਰ, ਉਹਦੇ ਵਿੱਚ ਆਉਂਦਾ ਵਾ ਸੋ ਦਰ ਆਰਤੀ ਗਾਵੀਏ ਅੰਮ੍ਰਿਤ ਵੇਲੇ ਜਾਪ ਉਚਾਰਾ। ਵੀ ਗੁਰੂ ਨਾਨਕ ਸਾਹਿਬ ਦੇ ਸਿੱਖ ਗੁਰੂ ਨਾਨਕ ਸਾਹਿਬ ਵੇਲੇ ਸਵੇਰ ਵੇਲੇ ਜਪਜੀ ਸਾਹਿਬ ਦਾ ਪਾਠ ਕਰਦੇ ਸੀ। ਠੀਕ ਆ। ਅਤੇ ਗੁਰਬਾਣੀ ਦੇ ਵਿੱਚ ਵੀ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਦਾ ਆਪਾਂ ਪੜ੍ਹਦੇ, ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉੱਠ ਹਾਂ, ਚੌਥੇ ਪਹਿਰ ਦੀ ਗੱਲ ਕੀਤੀ। ਜਦੋਂ ਗੁਰੂ ਅਮਰਦਾਸ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਗੁਰੂ ਅਮਰਦਾਸ ਜੀ ਕਹਿੰਦੇ ਨੇ, ਚੌਥੇ ਪਹਿਰ ਸੁਭਾ ਕੇ ਸੁਰਤਿਆ ਉਪਜਿਆ ਚਾਉ, ਤਿੰਨਾਂ ਦਰਿਆਵਾਂ ਸਿਉ ਦੋਸਤੀ ਮਨ ਮੁਖ ਸੱਚਾ ਨਾਉ। ਕਹਿੰਦੇ ਨੇ ਕਿ ਉਹਨਾਂ ਦਾ ਮੁਖ ਪਵਿੱਤਰ ਹੋ ਜਾਂਦਾ ਵਾ ਜਿਹੜੇ ਚੌਥੇ ਪਹਿਰ, ਚੌਥੇ ਪਹਿਰ ਕਹਿੰਦੇ ਆ ਅੰਮ੍ਰਿਤ ਵੇਲੇ ਨੂੰ, ਠੀਕ ਹੈ। ਇਸ ਕਰਕੇ ਅੰਮ੍ਰਿਤ ਵੇਲੇ ਦੀ ਬੜੀ ਮਹਾਨਤਾ ਵਾ। ਸਾਡੇ ਭਾਈ ਗੁਰਦਾਸ ਜੀ ਨੂੰ ਭਾਵੇਂ ਪੜ੍ਹੋ, ਭਾਈ ਨੰਦ ਲਾਲ ਜੀ ਨੂੰ ਪੜ੍ਹੋ, ਤੇ ਗੁਰਬਾਣੀ ਦੇ ਵਿੱਚ ਵੀ ਨੌ ਪ੍ਰਭਾਤੇ, ਜਿੱਦਾਂ ਅੱਗੇ ਆਪਾਂ ਲਿਆ ਵਾ, ਉੱਠ ਪ੍ਰਭਾਤੇ ਕਰੋ ਇਸ਼ਨਾਨ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਇੱਦਾਂ ਦੀਆਂ ਬੜੀਆਂ ਉਦਾਹਰਨਾਂ ਨੇ ਕਿ ਜਿਹਦੇ ਵਿੱਚ ਗੁਰੂ ਸਾਹਿਬ ਨੇ ਇਹ ਦੱਸਿਆ ਕਿ ਅੰਮ੍ਰਿਤ ਵੇਲੇ ਹਰ ਸਿੱਖ ਨੂੰ ਉੱਠਣਾ ਵਾ, ਪਹਿਰ ਰਾਤ ਰਹਿੰਦਿਆਂ, ਅਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਿਆਂ ਇਸ਼ਨਾਨ ਕਰਨਾ, ਅਤੇ ਉਸ ਤੋਂ ਬਾਅਦ ਆਪਣੇ ਮਨ ਨੂੰ ਪਵਿੱਤਰ ਕਰਨਾ, ਭਾਵ ਕਿ ਪਰਮਾਤਮਾ ਦੀ ਬੰਦਗੀ ਦੇ ਵਿੱਚ ਜੁੜਨਾ, ਸੱਚੇ ਨਾਮ ਦੇ ਨਾਲ ਜੁੜਨਾ, ਵਡਿਆਈ ਵਿਚਾਰ ਅਤੇ ਉਸ ਪਰਮਾਤਮਾ ਦੀਆਂ ਗੁਣਾਂ ਦੀਆਂ ਵਡਿਆਈਆਂ ਦੀ ਵਿਚਾਰ ਕਰਨੀ, ਭਾਵ ਕਿ ਉਹਦਾ ਸਿਮਰਨ ਕਰਨਾ, ਬਾਣੀ ਪੜ੍ਹਨੀ, ਠੀਕ ਆ। ਇਹ ਮਤਲਬ ਸਾਡੇ ਵਿੱਚ ਇੱਕ ਬੜਾ ਵੱਡਾ ਕਨਸੈਪਟ ਗੁਰੂ ਸਾਹਿਬ ਨੇ ਦਿੱਤਾ ਸਾਨੂੰ, ਇੱਕ ਜਿਹਨੂੰ ਆਪਾਂ ਕਹਿ ਸਕਦੇ ਕਿ ਸਿੱਖ ਰਹਿਤ ਮਰਿਆਦਾ ਦਾ ਇੱਥੋਂ ਅੰਸ਼ ਮਿਲਦਾ ਵਾ ਅੰਮ੍ਰਿਤ ਵੇਲੇ ਦਾ। ਕਿ ਜਿੱਦਾਂ ਆਮ ਕਰਕੇ ਕਈ ਵਾਰੀ ਕਹਿ ਦਿੰਦੇ ਨਾ ਵੀ ਜਦੋਂ ਮਰਜ਼ੀ ਬਾਣੀ ਪੜ੍ਹੋ, ਠੀਕ ਹੈ, ਜਦੋਂ ਮਰਜ਼ੀ ਪੜ੍ਹੋ, ਪਰ ਅੰਮ੍ਰਿਤ ਵੇਲੇ ਦੀ ਸਾਡੀ ਸਿੱਖੀ ਦੇ ਵਿੱਚ ਇੱਕ ਬੜੀ ਮਹਾਨਤਾ ਵਾ। ਇਹ ਰਹਿਤਨਾਮਿਆਂ ਦੇ ਵਿੱਚ ਵੀ ਅਤੇ ਜਿਹੜੀ ਭਾਈ ਗੁਰਦਾਸ ਦੀ ਆਪਾਂ ਪੰਕਤੀ ਅਤੇ ਜਾਂ ਗੁਰਬਾਣੀ ਦੇ ਵਿੱਚ ਬੜੇ ਥਾਈਂ ਆਉਂਦਾ ਵਾ ਕਿ ਨਾਉ ਪ੍ਰਭਾਤੈ ਖਸਮ ਧਿਆਈਐ ਜਾਂ ਸ਼ਬਦ ਧਿਆਈਐ, ਇੱਦਾਂ ਦੀਆਂ ਪੰਕਤੀਆਂ ਆਉਂਦੀਆਂ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਆ, ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ, ਠੀਕ ਆ। ਕਰਮੀ ਦਾ ਅਰਥ ਹੁੰਦਾ ਵਾ ਬਖਸ਼ਿਸ਼, ਇੱਕ ਕਰਮ ਦਾ ਅਰਥ ਹੁੰਦਾ ਕਰਮ ਕਰਨਾ, ਠੀਕ ਆ। ਦੋ ਅਰਥਾਂ 'ਚ ਆਉਂਦਾ ਵਾ ਗੁਰਬਾਣੀ ਦੇ ਵਿੱਚ ਵੀ ਜਿਹੜਾ ਆਪਾਂ ਹੱਥਾਂ ਪੈਰਾਂ ਦੇ ਨਾਲ ਕੋਈ ਕਰਮ ਕਰਦੇ, ਇੱਕ ਉਹਨੂੰ ਕੰਮ ਕਿਹਾ ਜਾਂਦਾ, ਇੱਕ ਕਰਮੀ ਦਾ ਅਰਥ ਹੁੰਦਾ ਵਾ ਉਹਦੀ ਬਖਸ਼ਿਸ਼ ਵਾਹਿਗੁਰੂ ਦੀ, ਠੀਕ ਆ। ਗੁਰੂ ਸਾਹਿਬ ਜੀ ਕਹਿੰਦੇ ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ। ਜਿਹੜਾ ਇੱਥੇ ਕੱਪੜਾ ਜਿਹੜਾ ਸ਼ਬਦ ਆ, ਆਮ ਕਰਕੇ ਤਾਂ ਆਪਾਂ ਇਹ ਹੁੰਦਾ ਜਿਹੜੇ ਆਪਾਂ ਕੱਪੜੇ ਪਹਿਰਦੇ ਹਾਂ, ਹੈ ਨਾ, ਅਤੇ ਇੱਥੇ ਗੁਰੂ ਸਾਹਿਬ ਨੇ ਉਹ ਕੱਪੜੇ ਦੀ ਗੱਲ ਕੀਤੀ ਜਿਹੜਾ ਨਦਰ ਰੂਪੀ ਕੱਪੜਾ ਹੈ, ਪ੍ਰੇਮ ਰੂਪੀ ਜਿਹੜਾ ਗੁਰੂ ਸਾਹਿਬ ਸਾਡੇ 'ਤੇ ਬਖਸ਼ਿਸ਼ ਕਰਦੇ ਆ ਨਾ ਜਿਹੜੇ ਜੀਵਾਂ 'ਤੇ, ਜਿੱਦਾਂ ਆਪਾਂ ਪਿੱਛੇ ਪੜ੍ਹ ਕੇ ਆਏ ਹੈ ਨਾ, ਅਤੇ ਇਕਨਾ ਨੂੰ ਤੂੰ ਮੇਲੇ ਕਾਪੋ ਦੁੱਧ ਖੁਆਇਆ। ਜਾਂ ਆਪਾਂ ਇੱਕ ਪੰਕਤੀ ਪੜ੍ਹਦੇ ਹਾਂ, ਪ੍ਰੇਮ ਪਟੋਲਾ ਤੈਸਾ ਦਿੱਤਾ ਢੱਕਣ ਕੂਪਤ ਮੇਰੀ, ਹੈ ਨਾ। ਇੱਥੇ ਉਹ ਪ੍ਰੇਮ ਪਟੋਲੀ ਦੀ ਗੱਲ ਆ ਕਿ ਜਿਹੜਾ ਪ੍ਰੇਮ ਰੂਪੀ ਕੱਪੜਾ ਜਿੱਥੇ ਪਰਮਾਤਮਾ ਕਿਰਪਾ ਕਰ ਦਿੰਦਾ ਵਾ, ਮੋਖ ਦੁਆਰ, ਉਹਨੂੰ ਮੁਕਤੀ ਦਾ ਦਰਵਾਜ਼ਾ ਜਿਹੜਾ ਮਿਲ ਜਾਂਦਾ। ਭਾਵ ਕਿ ਉਹ ਜਿਹੜਾ ਸਵਾਲ ਸੀ ਸਾਡਾ ਵੀ ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ, ਵੀ ਵਿੱਥ ਕਿਵੇਂ ਮਿਟਣੀ ਆ, ਉਹਨੂੰ ਇਹਨਾਂ ਚੀਜ਼ਾਂ ਦੇ ਵਿੱਚੋਂ ਕੁਛ ਨਹੀਂ ਲੱਭਦਾ, ਨਾ ਤੇ ਭੇਟਾ ਦਿੱਤਿਆਂ ਤਰ੍ਹਾਂ ਤਰ੍ਹਾਂ ਦੀਆਂ, ਠੀਕ ਆ, ਨਾ ਮੂੰਹ ਤੋਂ ਇੱਕ ਐਂ ਸਵਰੇ ਹੋਏ ਬੜੇ ਤਰੀਕੇ ਦੇ ਨਾਲ ਲਿਖ ਕੇ ਬੋਲ ਯਾਦ ਕਰਕੇ ਤੇ ਪਰਮਾਤਮਾ ਨੂੰ ਬੋਲੀਏ ਕਿ ਖਰੇ ਪਰਮਾਤਮਾ ਮੰਨ ਜੇ, ਨਾ ਇਵੇਂ ਹੀ ਪਰਮਾਤਮਾ ਸਿਰਫ ਮੰਨਦਾ ਵਾ ਭਾਉ ਨੂੰ, ਪ੍ਰੇਮ ਨੂੰ, ਅਤੇ ਦੂਜਾ ਬਖਸ਼ਿਸ਼।
ਠੀਕ ਆ, ਜਿਹੜਾ ਪ੍ਰੇਮ ਦੇ ਨਾਲ ਉਹ ਪਰਮਾਤਮਾ ਦਾ ਨਾਮ ਲੈਂਦਾ ਵਾ, ਪਰਮਾਤਮਾ ਜਿੱਥੇ ਬਖਸ਼ਿਸ਼ ਕਰਦਾ ਵਾ, ਉਹਨੂੰ ਨਦਰੀ ਰੂਪੀ ਕੱਪੜਾ, ਪ੍ਰੇਮ ਦਾ ਕੱਪੜਾ ਮਿਲਦਾ ਵਾ ਤੇ ਉਹ ਮੁਕਤੀ ਦੇ ਦਰਵਾਜ਼ੇ 'ਤੇ ਪਹੁੰਚਦਾ ਵਾ। ਠੀਕ ਆ, ਧਰਮ ਦੇ ਵਿੱਚ ਚਾਰ ਜਿਹੜੀਆਂ ਚੀਜ਼ਾਂ ਨਾ, ਧਰਮ, ਅਰਥ, ਕਾਮ, ਮੋਖ, ਜਿੱਦਾਂ ਸੁਖਮਨੀ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ, ਚਾਰ ਪਦਾਰਥ ਜੇ ਕੋ ਮੰਗੈ, ਉਹਨਾਂ ਚੌਂ ਪਦਾਰਥਾਂ ਦੇ ਵਿੱਚੋਂ ਇਹ ਇੱਕ ਮੇਨ ਹੈਗਾ ਵਾ ਜਿਹੜਾ ਵਾ ਮੋਖ, ਜਿਹਦਾ ਅਰਥ ਆ ਮੁਕਤੀ। ਠੀਕ ਆ, ਉਹਨੂੰ ਮੁਕਤੀ ਦਾ ਦਰਵਾਜ਼ਾ ਜਿਹੜਾ ਉਹ ਦਿਸ ਪੈਂਦਾ ਵਾ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਨੇ ਨਾਨਕ ਨਾਮ ਦੀ ਮੋਹਰ ਲਾ ਕੇ, ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਕਿ ਕਿਸ ਤਰ੍ਹਾਂ ਜਾਣਿਆ ਜਾ ਸਕਦਾ ਉਹਨੂੰ? ਕਹਿੰਦੇ ਵੀ ਐਵੇਂ ਜਾਣਿਆ ਜਾ ਸਕਦਾ ਵਾ ਵੀ ਉਹਦੀ ਬਖਸ਼ਿਸ਼ ਹੋਵੇ, ਬਖਸ਼ਿਸ਼ ਰੂਪੀ ਜਿਹੜਾ ਵਾ ਕੱਪੜਾ ਮਿਲ ਜਾਵੇ, ਤੇ ਐਵੇਂ ਜਾਣਨ ਦੇ ਨਾਲ ਸਭ ਆਪੇ ਸਚਿਆਰ, ਉਹ ਜਿਹੜਾ ਪਰਮਾਤਮਾ ਸਚਿਆਰ ਆ, ਹੋਂਦ ਵਾਲਾ ਵਾ, ਉਹ ਸਾਰੇ ਥਾਈਂ ਉਹਦਾ ਹੀ ਜਿਹੜਾ ਵਾ ਉਹ ਹੁਕਮ ਵਰਤ ਰਿਹਾ ਵਾ, ਸਭ ਥਾਂ ਹੀ। ਠੀਕ ਆ, ਸਾਰੇ ਥਾਈਂ ਉਹਦੀ ਜਿਹੜੀ ਆ ਉਹ ਹੋਂਦ ਬਰਕਰਾਰ ਆ। ਤੇ ਐਵੇਂ ਕਰਕੇ ਉਹ ਪਰਮਾਤਮਾ ਨੂੰ ਜਿਹੜਾ ਵਾ ਉਹ ਆਪਾਂ ਮਿਲ ਸਕਦੇ ਹਾਂ, ਪਰਮਾਤਮਾ ਨਾਲ ਗੱਲਾਂ ਬਾਤਾਂ ਕਰ ਸਕਦੇ ਹਾਂ। ਪਰਮਾਤਮਾ ਦੀ ਬੋਲੀ ਜਿਹੜੀ ਆ ਉਹ ਕੀ ਹੈਗੀ ਆ? ਪ੍ਰੇਮ। ਪ੍ਰੇਮ ਦੇ ਨਾਲ ਹੀ ਜਿਹੜਾ ਭਾਉ ਦੇ ਨਾਲ ਹੀ ਪਰਮਾਤਮਾ ਨੂੰ ਪਾਇਆ ਜਾ ਸਕਦਾ ਵਾ। ਤੇ ਉਹਦਾ ਤਰੀਕਾ ਗੁਰੂ ਸਾਹਿਬ ਨੇ ਇਹ ਦੱਸਿਆ ਕਿ ਅੰਮ੍ਰਿਤ ਵੇਲਾ, ਕਿ ਅੰਮ੍ਰਿਤ ਵੇਲੇ ਸਾਡਾ ਮਨ ਥੋੜ੍ਹਾ ਜਿਹਾ ਸਾਧਨਾ ਦੇ ਵਿੱਚ ਜ਼ਿਆਦਾ ਟਿਕਦਾ ਵਾ, ਆਸੇ ਪਾਸੇ ਦਾ ਖੰਡਾਓ ਨਹੀਂ ਹੁੰਦਾ। ਜਦੋਂ ਦਿਨ ਦਾ ਚੜ੍ਹਾਅ ਹੁੰਦਾ ਫਿਰ ਬੰਦੇ ਨੂੰ ਆਪਣੇ ਕੰਮਕਾਰ, ਇੱਧਰ ਉੱਧਰ ਦੀਆਂ ਟੈਨਸ਼ਨਾਂ, ਠੀਕ ਆ, ਜੰਜਾਲ ਸ਼ੁਰੂ ਹੋ ਜਾਂਦੇ ਆ। ਅੰਮ੍ਰਿਤ ਵੇਲਾ ਇਹ ਕਿਵੇਂ ਦਾ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਵਾ ਅਤੇ ਸਾਡਾ ਸਿੱਖ ਰਹਿਤ ਮਰਿਆਦਾ ਦੇ ਵਿੱਚ ਵੀ ਰਹਿਤਨਾਮਿਆਂ 'ਚ ਪੱਕਾ ਕੀਤਾ ਕਿ ਅੰਮ੍ਰਿਤ ਵੇਲੇ ਜਿਹੜਾ ਵਾ ਉਹ ਪਰਮਾਤਮਾ ਦੇ ਨਾਲ ਜਿਹੜਾ ਪ੍ਰੇਮ ਕਰਦਾ, ਉਹਦੀ ਵਡਿਆਈਆਂ ਦੀ ਵਿਚਾਰ ਕਰਦਾ, ਉਹਨੂੰ ਮੁਕਤੀ ਦਾ ਦਰਵਾਜ਼ਾ ਮਿਲ ਜਾਂਦਾ। ਉਹਨੂੰ ਇਹ ਗੱਲ ਦੀ ਸਮਝ ਆ ਜਾਂਦੀ ਕਿ ਐਵੇਂ ਪਰਮਾਤਮਾ ਨੂੰ ਪਾਇਆ ਜਾ ਸਕਦਾ ਜਿਹੜਾ ਸਾਰੇ ਥਾਈਂ ਸਚਿਆਰ ਆ, ਹੋਂਦ ਵਾਲਾ ਵਾ। ਲੱਗੀ ਸਮਝ? ਸੋ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।